ਸਵੇਰਾ ਟੀਵੀ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਹੁਣੇ-ਹੁਣੇ ਇੱਕ ਖਬਰ ਆਈ ਹੈ ਕਿ ਐਨਐਸਏ ਤਹਿਤ ਆਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਤੇ ਖਡੂਰ ਸਾਹਿਬ ਤੋਂ ਨਵੇਂ ਚੁਣੇ ਗਏ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁੱਕਣ ਦੀ ਇਜਾਜ਼ਤ ਮਿਲ ਗਈ ਹੈ, ਪਰ ਅਸਲੀਅਤ ਕੁਝ ਹੋਰ ਹੈ। ਸ਼ਾਇਦ ਅੰਮ੍ਰਿਤਪਾਲ ਸਿੰਘ ਦਾ ਐਨਆਈਏ ਨਾਲ ਕਿਉਂਕਿ ਸਿੱਧਾ ਸੰਬੰਧ ਨਹੀਂ ਹੈ, ਐਨਆਈਏ ਨੇ ਇਸ ਕੇਸ ਇਸੇ ਤਰ੍ਹਾਂ ਦੇ ਇੱਕ ਹੋਰ ਕੇਸ ਦੇ ਵਿੱਚ ਜਿਨ੍ਹਾਂ ਨੇ ਕਿ ਉਮਰ ਅਬਦੁੱਲਾ ਨੂੰ ਜੰਮੂ ਕਸ਼ਮੀਰ 'ਚ ਹਰਾਇਆ ਹੈ, ਰਾਸ਼ਿਦ ਇੰਜੀਨੀਅਰ, ਉਹਨਾਂ ਦੇ ਕੇਸ ਵਿੱਚ ਉਹਨਾਂ ਨੂੰ ਇਜਾਜ਼ਤ ਮਿਲੀ ਹੈ। ਇਹ ਸਾਰੀ ਤਫਸੀਲ ਦੇਣ ਲਈ ਸਾਡੇ ਨਾਲ ਅੰਮ੍ਰਿਤਪਾਲ ਸਿੰਘ ਦੇ ਵਕੀਲ ਤੇ ਸਾਬਕਾ ਮੈਂਬਰ ਪਾਰਲੀਮੈਂਟ ਐਡਵੋਕੇਟ ਰਾਜਦੇਵ ਸਿੰਘ ਖਾਲਸਾ ਬਣੇ ਹੋਏ ਨੇ। ਖਾਲਸਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਅਸਲੀਅਤ ਹੈ ਜੀ, ਅੰਮ੍ਰਿਤਪਾਲ ਸਿੰਘ ਨੂੰ ਇਜਾਜ਼ਤ ਮਿਲ ਗਈ ਹੈ, ਨਹੀਂ ਮਿਲੀ ਹੈ? ਕੀ ਉਹਨਾਂ ਦੇ ਮਾਮਲੇ 'ਚ ਇਜਾਜ਼ਤ ਲੈਣ ਦੀ ਲੋੜ ਹੈ, ਨਹੀਂ ਹੈ? ਕੀ ਹੈ ਜੀ ਕਾਨੂੰਨੀ ਸਥਿਤੀ ਕੀ ਹੈ
ਨਹੀਂ ਜੀ, ਭਾਈ ਅੰਮ੍ਰਿਤਪਾਲ ਸਿੰਘ ਨਾਲ ਇਹ ਖਬਰ ਸੰਬੰਧਿਤ ਨਹੀਂ ਹੈ। ਇਹ ਜਿਹੜੀ ਖਬਰ ਹੈ ਇਹ ਅਬਦੁਲ ਰਸ਼ੀਦ ਨਾਲ ਸੰਬੰਧਿਤ ਹੈ, ਜਿਹੜਾ ਬਾਰਾਮੂਲਾ ਤੋਂ ਜਿੱਤੇ ਨੇ ਆਪਣੀ ਲੋਕ ਸਭਾ ਦੀ ਚੋਣ ਉਮਰ ਅਬਦੁੱਲਾ ਦੇ ਖਿਲਾਫ, ਤੇ ਉਹਨਾਂ ਤੇ ਜਿਹੜਾ ਕੇਸ ਹੈ ਯੂਪੀਏ ਦਾ ਕੇਸ ਹੈ, ਜਿਹੜਾ ਹੈਗਾ ਉਹ ਉਹ ਅਨਲਾਫੁਲ ਐਕਟੀਵਿਟੀਜ਼ ਪ੍ਰੀਵੈਂਸ਼ਨ ਐਕਟ ਜਿਹੜਾ ਬਣਿਆ ਹੋਇਆ ਉਹਦੇ ਥੱਲੇ ਕੇਸ ਹੈ, ਤੇ ਉਹਦੀ ਇਨਵੈਸਟੀਗੇਸ਼ਨ ਨੈਸ਼ਨਲ ਇਨਵੈਸਟੀਗੇਟਿੰਗ ਏਜੰਸੀ ਨੇ ਕਰੀ ਹੈ, ਜਿਹਨੂੰ ਛੋਟੇ ਸ਼ਬਦਾਂ ਵਿੱਚ ਐਨ ਆਈ ਏ ਕਹਿੰਦੇ ਹੈ।
ਜੀ? ਹਾਂਜੀ ਜੀ ਜੀ ਜੀ।
ਤੇ ਐਨ ਆਈ ਏ ਜਿਹੜੀ ਹੈ ਸੈਂਟਰ ਦੀ ਏਜੰਸੀ ਹੈ, ਇਹਦਾ ਸਟੇਟ ਗਵਰਨਮੈਂਟ ਦੇ ਨਾਲ ਕੋਈ ਸੰਬੰਧ ਨਹੀਂ ਹੈ। ਤੇ ਇਹ ਐਨ ਆਈ ਏ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਐਨ ਆਈ ਏ ਨੇ ਕੇਸ ਬਣਾਇਆ, ਤੇ ਐਨ ਆਈ ਏ ਕੇਸ ਜਿਹੜਾ ਹੈ ਉਹ ਆਮ ਅਦਾਲਤਾਂ ਨਹੀਂ ਸੁਣਦੀਆਂ, ਉਹ ਇਹਨਾਂ ਦਾ ਸਪੈਸ਼ਲ ਕੋਰਟ ਬਣਾਏ ਹੁੰਦੇ ਆ।
ਜੀ। ਜੀ। ਹੂੰ
ਅਬਦੁਲ ਰਸ਼ੀਦ ਜਿਹੜੇ ਨੇ ਹੁਣ ਤਿਹਾੜ ਜੇਲ੍ਹ 'ਚ ਬੰਦ ਨੇ, ਤੇ ਜਿਹੜਾ ਉਹਨਾਂ ਦਾ ਐਨ ਆਈ ਏ ਦਾ ਕੋਰਟ ਹੈ, ਸੈਸ਼ਨ ਕੋਰਟ ਜਿਹੜਾ ਐਨ ਆਈ ਏ ਦਾ ਹੈਗਾ ਉਹ ਦਿੱਲੀ ਦੇ ਵਿੱਚ ਜਿਹੜਾ ਹੈ ਸਥਿਤ ਹੈ।
ਜੀ।
ਤੇ ਐਨ ਆਈ ਏ ਸੈਸ਼ਨ ਕੋਰਟ ਦੇ ਵਿੱਚ ਅਬਦੁਲ ਰਸ਼ੀਦ ਨੇ ਅਰਜ਼ੀ ਦਿੱਤੀ ਸੀ ਕਿ ਮੈਨੂੰ ਸਹੁੰ ਚੱਕਣ ਦੀ ਇਜਾਜ਼ਤ ਦਿੱਤੀ ਜਾਵੇ, ਜਿਹੜੀ ਅੱਜ ਇੱਕ ਜਨਵਰੀ ਤੇ ਉਹ ਲੱਗੀ ਹੋਈ ਸੀ ਤਰੀਕ।
ਜੀ।
ਤੇ ਅੱਜ ਐਨ ਆਈ ਏ ਨੇ ਨੈਸ਼ਨਲ ਇਨਵੈਸਟੀਗੇਟਿੰਗ ਏਜੰਸੀ ਦੇ ਜਿਹੜੇ ਵਕੀਲ ਨੇ ਸਰਕਾਰੀ, ਉਹਨਾਂ ਨੇ ਬਿਆਨ ਦਿੱਤਾ ਕਿ ਸਾਨੂੰ ਇਸ ਤੇ ਕੋਈ ਇਤਰਾਜ਼ ਨਹੀਂ ਹੈ।
ਜੀ ਜੀ
ਸੋ ਇਹ ਹੁਕਮ ਉਹਨਾਂ ਬਾਰੇ ਕੀਤਾ, ਭਾਈ ਅੰਮ੍ਰਿਤਪਾਲ ਸਿੰਘ ਤੇ ਐਨ ਆਈ ਏ ਦਾ ਕੋਈ ਤਲਕ ਨਹੀਂ, ਕਿਉਂਕਿ ਇਹਨਾਂ ਤੇ ਜਿਹੜਾ ਐਨ ਐਸ ਏ ਆ ਉਹ ਸਟੇਟ ਗਵਰਨਮੈਂਟ ਨੇ ਲਾਇਆ, ਤੇ ਉਹਦੇ ਨਾਲ ਜਿਹੜਾ ਹੈ ਸੈਂਟਰ ਗਵਰਨਮੈਂਟ ਦਾ ਜਿਹੜਾ ਹੈ ਉਹ ਕੋਈ ਤਲਕ ਨਹੀਂ ਬਣਦਾ, ਤੇ ਨਾ ਐਨ ਆਈ ਏ ਦਾ ਬਣਦਾ, ਨਾ ਐਨ ਆਈ ਏ ਕੋਰਟ ਨੇ ਕੋਈ ਸੁਣਨਾ।
ਜੀ ਜੀ।
ਸੋ ਇਹ ਗੱਲ ਬਿਲਕੁਲ ਉਹਨਾਂ ਨਾਲੋਂ ਵੱਖਰੀ ਹੈ। ਇਹਦੇ ਵਿੱਚ ਉਹ ਡੀ ਸੀ ਨੂੰ ਇੱਕ ਅਰਜ਼ੀ ਦਿੱਤੀ ਸੀ ਤੇ ਉਹ ਜਿਹੜੀ ਸੀ ਉਹ ਤਾਂ ਸਪੀਕਰ ਨੂੰ ਭੇਜਤੀ, ਤੇ ਸੱਠ ਦਿਨਾਂ ਦੇ ਅੰਦਰ ਅੰਦਰ ਪੱਚੀ ਜੂਨ ਤੋਂ ਲੈ ਕੇ ਇਹਨਾਂ ਨੂੰ ਸਹੁੰ ਚੁਕਾਉਣੀ ਮੈਂਡੇਟਰੀ ਹੈ, ਕਿਸੇ ਪਰਮਿਸ਼ਨ ਦੀ ਲੋੜ ਨਹੀਂ ਹੈ, ਸਪੀਕਰ ਕੋਲੇ ਹੈ, ਉਹ ਸਹੁੰ ਚੁਕਾਉਣਗੇ ਇੱਥੇ ਲਿਆ ਕੇ ਦਿੱਲੀ ਵਿੱਚ, ਉਹਦੇ ਵਿੱਚ ਕੋਈ ਕਾਨੂੰਨੀ ਵਿੱਚ ਨਹੀਂ ਹੈ।
ਮਤਲਬ ਕਿ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਜੋ ਅਰਜ਼ੀ ਪਾਈ ਗਈ ਹੈ ਸਹੁੰ ਚੁੱਕਣ ਬਾਰੇ, ਉਹ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੇ ਲੋਕ ਸਭਾ ਦੇ ਸਪੀਕਰ ਨੂੰ ਭੇਜ ਦਿੱਤੀ ਹੈ ਤੇ ਸਪੀਕਰ
ਨਹੀਂ ਜੀ, ਡਿਪਟੀ ਕਮਿਸ਼ਨਰ ਨਹੀਂ ਭੇਜ ਸਕਦਾ, ਡਿਪਟੀ ਕਮਿਸ਼ਨਰ ਨੇ ਹੋਮ ਸੈਕਟਰੀ ਨੂੰ ਭੇਜਤੀ।
ਪੰਜਾਬ ਦੇ
ਹਾਂ, ਪੰਜਾਬ ਦਾ ਹੋਮ ਸੈਕਟਰੀ ਅੱਗੇ ਉਹ ਚੀਫ ਸੈਕਟਰੀ ਨੂੰ ਭੇਜ ਦਿੰਦਾ, ਅੱਗੇ ਚੀਫ ਸੈਕਟਰੀ ਨੇ ਲੋਕ ਸਭਾ ਦੇ ਸਪੀਕਰ ਨੂੰ ਭੇਜਦੇ, ਥਰੂ ਪ੍ਰੋਪਰ ਚੈਨਲ ਜਾਂਦੀ ਹੈ।
ਜੀ ਜਾਣੀ ਤਾਂ ਖੈਰ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਤੋਂ ਵਾਇਆ ਜੋ ਵੀ ਵਾਇਆ ਮੀਡੀਆ ਬਣਨਾ ਹੈ, ਜਾਣੀ ਤਾਂ ਸਪੀਕਰ ਕੋਲ ਹੀ ਹੈ ਨਾ ਜੀ। ਸਪੀਕਰ ਦਾ ਪ੍ਰੈਰੋਗੇਟਿਵ ਹੈ ਤੇ ਸਪੀਕਰ ਨੇ ਸਹੁੰ ਚੁਕਾਣੀ ਹੈ ਸੱਠ ਦਿਨਾਂ 'ਚ, ਇਹੀ ਕਹਿਣਾ ਚਾਹ ਰਹੇ ਆ ਨਾ ਆਪਾਂ
ਹਾਂ, ਸਪੀਕਰ ਕੋਲੇ, ਸਪੀਕਰ, ਹਾਂਜੀ ਹਾਂ, ਓਮ ਬਿਰਲਾ ਜਿਹੜੇ ਨਵੇਂ ਸਪੀਕਰ ਨੇ ਉਹਨਾਂ ਕੋਲੇ ਪਈ ਅਰਜੀ ਉਹ।
ਬਿਰਲਾ ਸਾਹਿਬ ਕੋਲ।
ਹਾਂਜੀ ਹਾਂ,
ਇਹ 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 ਤੁਸੀਂ ਇਸ ਗੱਲ ਦੀ ਤਸਦੀਕ ਕਰਦੇ ਹੋ ਕਿ ਉਹਨਾਂ ਕੋਲ ਪਹੁੰਚ ਚੁੱਕੀ ਹੈ?
ਦੇਖੋ ਤਸਦੀਕ ਜਿਹੜਾ ਹੈਗਾ ਹੋਮ ਡਿਪਾਰਟਮੈਂਟ ਕਰਦਾ ਪੰਜਾਬ ਦਾ।
ਜੀ।
ਹਾਂ, ਮੈਂ ਕਿਉਂਕਿ ਸਾਨੂੰ ਤਾਂ ਕੋਈ ਇਨਫੋਰਮੇਸ਼ਨ ਨਹੀਂ ਹੈ ਵੀ ਪਹੁੰਚ ਚੁੱਕੀ ਹੈ ਕਿ ਨਹੀਂ, ਉਹਨਾਂ ਤੇ ਵਿਸ਼ਵਾਸ ਕਰਨਾ ਪੈਂਦਾ।
ਤੁਹਾਨੂੰ ਉਹਨਾਂ ਨੇ ਵਰਬਲੀ ਜਾਂ ਕਿਸੇ ਤਰ੍ਹਾਂ ਇਹ ਦਿੱਤਾ ਹੈ ਕਿ ਸੰਕੇਤ ਕਿ ਉਹ ਚਿੱਠੀ ਉਹਨਾਂ ਨੇ ਅੱਗੇ ਤੋਰ ਦਿੱਤੀ ਹੈ?
ਹਾਂ, ਉਹ ਦਿੱਤਾ ਜੀ, ਆਪਣਾ ਕੀ ਕਹਿੰਦੇ ਹੁੰਦੇ ਨੇ, ਪੱਤਰਕਾਰਾਂ ਨੂੰ ਕਮਿਊਨੀਕੇਸ਼ਨ ਕੀਤੀ ਹੈ ਉਹਨਾਂ ਨੇ ਜੀ, ਜੀ ਅਸੀਂ ਅੱਗੇ ਤੋਰਤੀ।
ਜੀ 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 ਜੀ। ਸੋ ਬਹੁਤ ਧੰਨਵਾਦ ਜੀ ਸਥਿਤੀ ਸਪਸ਼ਟ ਕਰਨ ਵਾਸਤੇ ਖਾਲਸਾ ਜੀ, ਰਾਜਦੇਵ ਖਾਲਸਾ ਜੀ, ਬਹੁਤ ਸ਼ੁਕਰੀਆ ਜੀ DainiKSavera ਨੂੰ ਸਮਾਂ ਦੇਣ ਵਾਸਤੇ।
ਹਾਂਜੀ ਹਾਂ, ਬਹੁਤ ਮਿਹਰਬਾਨੀ ਜੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।